ਲਓ ਵੀ ਦੋਸਤੋ, ਅੱਜ ਆਪਾਂ ਚੱਲੇ ਆ ਇੱਕ ਕੁੜੀ ਦੀ ਸਪੋਰਟ ਤੇ, ਜਿਹਨੇ ਦਸ ਪੰਦਰਾਂ ਕਿਲੋਮੀਟਰ ਤੋਂ ਆ ਕੇ ਤੇ ਇੱਕ ਦੁਕਾਨ ਖੋਲੀ, ਆਪਦਾ ਰੁਜ਼ਗਾਰ ਖੋਲਿਆ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਉਸ ਤੋਂ ਬਾਅਦ ਸ਼ੇਅਰ ਕਰਿਆ ਜੇ, ਕਮੈਂਟ ਕਰਕੇ ਦੱਸਿਆ ਜੇ ਕਿ ਆਪਾਂ ਨੂੰ ਉਹਦੀ ਸਪੋਰਟ ਤੇ ਜਾਣਾ ਚਾਹੀਦਾ ਸੀ, ਉਹਦੀ ਵੀਡੀਓ ਬਣਾਉਣੀ ਚਾਹੀਦੀ ਸੀ ਜਾਂ ਨਹੀਂ। ਹਾਲੇ ਇਹ ਵੀ ਨਹੀਂ ਪਤਾ ਕਿ ਵੀਡੀਓ ਬਣਾਉਣ ਦੇਵੇ ਕਿ ਨਾ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆਂ ਅਰਨੀ ਵਾਲੇ ਸ਼ੇਖ ਸੁਭਾਨ, ਜਿੱਥੇ ਇੱਕ ਕੁੜੀ ਨੇ ਜਿਹੜਾ ਵੀ ਆਪਦਾ ਕੰਮ ਸ਼ੁਰੂ ਕੀਤਾ ਤੇ ਬਾਬਾ ਖੁਸ਼ਦਿਲ ਸਿਸਟਰ ਲੈਬ ਲੈਬੋਰਟਰੀ ਜਿਹੜੀ ਖੋਲੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਲੈਬੋਰਟਰੀ ਖੋਲੀ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਜੀ, ਇੱਕ ਸਾਲ ਹੋਣ ਵਾਲਾ ਜੀ।
ਇੱਕ ਸਾਲ?
ਹਾਂਜੀ ਸਰ।
ਤੇ ਲੋਕ ਆਉਂਦੇ ਆ ਆਪਣੇ ਕੋਲ?
ਹਾਂਜੀ ਸਰ, ਕੰਮ ਬਹੁਤ ਵਧੀਆ ਜੀ।
ਅੱਛਾ, ਪ੍ਰਮਾਤਮਾ ਵਾਹਿਗੁਰੂ ਮਿਹਰ ਕਰੇ ਵੀ ਤੁਹਾਡਾ ਕੰਮ ਆ ਜਿਹੜਾ ਤਰੱਕੀ ਤੁਹਾਨੂੰ ਬਖਸ਼ੇ।
ਜੀ ਸਰ।
ਪਰ ਇਹ ਤਾਂ ਅਰਦਾਸ ਕਰਦੇ ਆ ਵੀ ਜੋ ਵੀ ਆਵੇ, ਕਹਿੰਦੇ ਵੀ ਰਾਜੀ ਹੋ ਕੇ ਜਾਵੇ, ਇਹੀ ਆਪਾਂ ਮੰਗਦੇ ਆ।
ਹਾਂਜੀ ਸਰ। ਜੀ ਸਰ ਜੀ। ਹਾਂਜੀ ਹਾਂਜੀ।
ਹਾਂ, ਸਰੀਰਕ ਢਾਂਚਾ ਕਿਸੇ ਦਾ ਜਦੋਂ ਮੰਨ ਲਓ ਬਿਮਾਰ ਹੋ ਜਾਂਦਾ ਜਾਂ ਆਪਾਂ ਜਿਹੜੀ ਮਸ਼ੀਨਰੀ ਉਹਨੂੰ ਕਹਿੰਦੇ ਆ, ਤੇ ਉਹ ਡਾਕਟਰ ਕੋਲੇ ਜਾਂਦੇ ਆ ਤੇ ਡਾਕਟਰ ਫਿਰ ਰੈਕਮੈਂਡ ਕਰਦਾ ਵੀ ਤੁਸੀਂ ਟੈਸਟ ਕਰਾ ਕੇ ਲਿਆਓ, ਫਿਰ ਦਵਾਈ ਦੇਵਾਂਗਾ।
ਹਾਂਜੀ। ਜੀ ਸਰ ਜੀ।
ਤੇ ਤੁਹਾਡੇ ਕੋਲੇ
ਕਿਉਂਕਿ ਹੁਣ ਇਹ ਚੀਜ਼ ਸਹੀ ਹੈ ਵੀ ਪਹਿਲਾਂ ਟੈਸਟ ਕਰਵਾ ਲਓ, ਪਤਾ ਲੱਗੂਗਾ, ਫਿਰ ਮੈਡੀਸਨ ਉਹਦੇ ਆਧਾਰ ਤੇ ਹੀ ਲੈਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਕਿਉਂਕਿ ਜੇ ਆਪਾਂ ਵੈਸੇ ਮੈਡੀਸਨ ਖਾ ਲਾਂਗੇ, ਉਹਦਾ ਗਲਤ ਹੀ ਸਾਈਡ ਇਫੈਕਟ ਜਾਂਦਾ ਹੈ।
ਹਾਂ।
ਹਾਂਜੀ।
ਅੱਛਾ, ਤੇ ਮੈਂ ਸੁਣਿਆ ਵੀ ਤੁਸੀਂ ਕਿਸੇ ਨੂੰ ਨਿਰਾਸ਼ ਨਹੀਂ ਕਰਦੇ, ਵੀ ਜਦੋਂ ਵੀ ਕੋਈ ਵੀ ਗਰੀਬ ਆ ਜਾਏ ਤਾਂ ਟੈਸਟ ਆ ਜਿਹੜੇ ਜਾਇਜ਼ ਰੇਟ ਤੇ ਕਰਦੇ ਹੋ।
ਹਾਂਜੀ, ਜਾਇਜ਼ ਵੀ ਸਰ, ਕਈ ਵਾਰੀ ਕਿਸੇ ਕੋਲ ਨਹੀਂ ਹੁੰਦੇ, ਆਪਾਂ ਲੈਸ ਵੀ ਲੈਸ ਤੋਂ ਵੀ ਕਰਦੇ ਹਾਂ, ਪਰ ਆਪਾਂ ਲੈਂਦੇ ਵੀ ਨਹੀਂ ਕਈਆਂ ਤੋਂ, ਜਿਹਨਾਂ ਨੂੰ ਆਪਾਂ ਬਿਲਕੁਲ ਹੀ ਫ੍ਰੀ ਕਰ ਦਿੰਦੇ ਹਾਂ।
ਠੀਕ ਹੈ, ਬਹੁ ਬਹੁਤ ਵਧੀਆ, ਬਹੁਤ ਵਧੀਆ ਚੀਜ਼ ਹੈ।
ਹਾਂਜੀ। ਬਾਕੀ ਮੇਰੀ ਲੈਬ ਤੇ ਸ਼ੂਗਰ ਹਮੇਸ਼ਾ ਲਈ ਫ੍ਰੀ ਹੁੰਦੀ ਜੀ, ਮੈਂ ਸ਼ੂਗਰ ਤੇ ਪੇਮੈਂਟ ਨਹੀਂ ਲੈਂਦੀ।
ਹਾਂ, ਸ਼ੂਗਰ ਦੀ ਪੇਮੈਂਟ ਨਹੀਂ ਲੈਂਦੇ।
ਹਾਂਜੀ ਹਾਂਜੀ ਸਰ।
ਲਓ ਵੀ ਦੋਸਤੋ, ਕੁੜੀ ਨੂੰ ਸਪੋਰਟ ਜ਼ਰੂਰ ਕਰਿਆ ਜੀ, ਕਿਉਂ ਹਾਂ ਕਿਉਂਕਿ ਆਪ ਦਾ ਰੁਜ਼ਗਾਰ ਇਹਨਾਂ ਨੇ ਸ਼ੁਰੂ ਕੀਤਾ ਤੇ ਮੰਨ ਲਓ ਕੰਮ ਕਰਨਾ ਵੀ ਚਾਹੀਦਾ, ਆਪਦੇ ਮਾਪਿਆਂ ਦਾ ਜਿਹੜਾ ਮਿਹਨਤ ਕਰਕੇ ਤੇ ਹੱਥ ਵਟਾਉਣਾ ਚਾਹੀਦਾ।
ਹਾਂਜੀ ਸਰ।
ਇੱਕ ਗੱਲ ਹੋਰ ਦੱਸ ਦਈਏ ਦੋਸਤੋ ਵੀ ਕਿੰਨੇ ਕਿਲੋਮੀਟਰ ਤੋਂ ਤੁਸੀਂ ਆਉਣੇ ਆ?
ਜੀ, ਚੌਦਾਂ ਕਿਲੋਮੀਟਰ।
ਚੌਦਾਂ ਕਿਲੋਮੀਟਰ ਤੋਂ ਆਉਂਦੀ ਹੈ ਤੇ ਹੌਸਲਾ, ਹਾਂ ਹੌਸਲੇ ਨੂੰ ਬਾਈ ਸਲਾਮ ਆ, ਸਲੂਟ ਆ।
ਹਾਂਜੀ, ਸਵੇਰ ਸੱਤ ਤੋਂ ਤੇ ਸ਼ਾਮ।
ਸੁਬਾਹ ਸ਼ਾਮ ਆ ਜਿਹੜਾ ਐਕਟਿਵਾ ਤੇ ਸਕੂਟਰੀ ਤੇ ਆਉਂਦੀ ਆ ਤੇ ਸੁਬਾਹ ਸ਼ਾਮ ਨੂੰ ਵੀ ਜਾਣਾ, ਤੇ ਅੱਜ ਦੇ ਹਾਲਾਤ ਵੀ ਚੰਗੇ ਨਹੀਂ ਹੈਗੇ।
ਜੀ ਸਰ ਜੀ।
ਹਾਂ, ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਜੀ।
ਹਾਂਜੀ ਹਾਂਜੀ ਸਰ।
ਹਾਂਜੀ।
ਜੀ, ਮੈਂ ਕੁੜੀਆਂ ਲਈ ਇੱਕ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਕੁੜੀਆਂ ਦੀ ਸਪੋਰਟ ਨਾਲ ਜੀ ਮੈਂ ਅੱਜ ਆਪਣਾ ਸੁਪਨਾ ਪੂਰਾ ਕਰ ਚੁੱਕੀ ਹਾਂ।
ਇੱਕ ਹਾਂਜੀ
ਮੇਰੇ ਨਾਲ ਸ਼ਾਇਦ ਪਤਾ ਨਹੀਂ ਕਿੰਨੀਆਂ ਕੁੜੀਆਂ ਦੇ ਜਿਹੜੇ ਸੁਪਨੇ ਅਧੂਰੇ ਸੀ, ਪੂਰੇ ਹੋ ਜਾਣਗੇ ਜੀ।
ਹਾਂਜੀ।
ਅੱਜ ਮੈਂ ਸਟੈਂਡ ਲਿਆ, ਸ਼ਾਇਦ ਮੇਰੇ ਕਰਕੇ ਹਜ਼ਾਰਾਂ ਕੁੜੀਆਂ ਹੀ ਸਟੈਂਡ ਲੈਣਗੀਆਂ ਵੀ ਅੱਜ ਇਹ ਇਹ ਕੁੜੀ ਅੱਜ ਸਟੈਂਡ ਵੀ ਲੈ ਚੁੱਕੀ, ਅਸੀਂ ਵੀ ਸ਼ਾਇਦ ਅੱਗੇ ਵੱਧ ਸਕਦੇ ਹਾਂ।
ਹਾਂ, ਤੁਹਾਡੀ ਵੀਡੀਓ ਨੂੰ ਹਾਂਜੀ ਵੇਖ ਕੇ।
ਤੇ ਮੈਂ ਸਾਰਿਆਂ ਅੱਗੇ ਇਹ ਫਰਿਆਦ ਕਰਦੀ ਹਾਂ ਵੀ ਮੈਨੂੰ ਪਲੀਜ਼ ਤੁਸੀਂ ਜਿੰਨਾ ਜ਼ਰੂਰ ਕਰੋ, ਮੈਨੂੰ ਸਪੋਰਟ ਕਰੋਗੇ, ਸ਼ਾਇਦ ਮੇਰੇ ਨਾਲ ਹਜ਼ਾਰਾਂ ਕੁੜੀਆਂ ਦੀ ਹੀ ਸਪੋਰਟ ਹੋ ਜਾਏਗੀ, ਨਹੀਂ ਤਾਂ ਸਾਰੀਆਂ ਦੇ ਸੁਪਨੇ ਕੀ ਚੂਰ ਹੋ ਜਾਂਦੇ ਨੇ।
ਬਿਲਕੁਲ ਬਿਲਕੁਲ
ਤੇ ਮੈਂ ਕਹਿੰਦੀ ਹਾਂ ਮੇਰੇ ਸੁਪਨਿਆਂ ਨਾਲ ਉਹਨਾਂ ਦੇ ਸੁਪਨੇ ਵੀ ਪੂਰੇ ਹੋਣ।
ਬਿਲਕੁਲ ਬਹੁਤ ਹਾਂ,
ਇਸੇ ਕਰਕੇ ਮੇਰੇ ਕੋਲ ਸਟਾਫ ਵੀ ਜੀ ਕੁੜੀਆਂ ਦਾ ਹੀ ਹੈ, ਮੈਂ ਕੋਈ ਜੈਂਟਸ ਨਹੀਂ ਰੱਖਿਆ, ਸਿਰਫ ਮੇਰੇ ਕੋਲ ਓਨਲੀ ਹੀ ਕੁੜੀਆਂ ਨੇ ਜੀ, ਜਿਨ੍ਹਾਂ ਨੂੰ ਮੈਂ ਸਿਖਾ ਰਹੀ ਹਾਂ ਔਰ ਫ੍ਰੀ 'ਚ ਸਿਖਾ ਰਹੀ ਹਾਂ ਜੀ।
ਠੀਕ ਹੈ,
ਮੈਂ ਕਹਿੰਦੀ ਹਾਂ ਜੇ ਮੈਂ ਕਾਮਯਾਬ ਹਾਂ, ਸ਼ਾਇਦ ਮੇਰੇ ਨਾਲ ਆਉਣ ਨਾਲ ਉਹ ਵੀ ਕਾਮਯਾਬ ਹੋ ਜਾਣਗੇ।
ਠੀਕ।
ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਜੀ।
ਹਾਂ, ਆਪਣਾ ਵੀ ਹਾਂਜੀ ਆਪਣਾ ਵੀ ਇਹੀ ਕੰਮ ਹੈ ਵੀ ਆਪਾਂ ਉਸ ਦੀ ਸਪੋਰਟ ਕਰਦੇ ਹਾਂ ਜੋ ਆਪ ਮਿਹਨਤ ਕਰਦਾ ਤੇ ਹਾਂ, ਮਿਹਨਤ ਕਰਕੇ।
ਜੀ ਸਰ। ਹਾਂਜੀ ਸਰ। ਜੀ, ਮਿਹਨਤ ਕੀਤੀ ਹੈ ਜੀ, ਮੈਂ ਪੂਰੇ ਛੇ ਸਾਲ ਦਾ ਐਕਸਪੀਰੀਅੰਸ ਲਿਆ ਡਿਲਾਈਟ ਲੈਬ ਫਾਜ਼ਿਲਕਾ ਤੋਂ ਜੀ।
ਬਿਲਕੁਲ। ਠੀਕ ਹੈ,
ਫਿਰ ਮੈਂ ਛੇ ਮਹੀਨੇ ਦੀ ਟ੍ਰੇਨਿੰਗ ਕੀਤੀ ਹੈ ਜੀ ਆਲ ਇੰਡੀਆ ਇੰਸਟੀਚਿਊਟ ਬਠਿੰਡੇ ਤੋਂ ਜੀ।
ਠੀਕ ਹੈ, ਬਹੁਤ ਵਧੀਆ।
ਹਾਂਜੀ ਸਰ।
ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਈਏ ਫਿਰ ਬਾਹਰ ਦੀ ਜਿਹੜਾ ਐਡਰੈਸ ਆ ਵੀ ਆਪਾਂ ਤੁਸੀਂ ਪਹੁੰਚਣਾ ਕਿੱਥੇ ਆ।
ਅਰਨੀ ਵਾਲੇ ਸ਼ੇਖ ਸ਼ੁਭਾਨ, ਝੋਟਿਆਂ ਵਾਲੀ ਤੇ ਜੰਡ ਵਾਲਾ ਭੀਮੇ ਸ਼ਾਹ ਜਿੱਥੇ ਰੋਡ ਆ ਪਰਾਂ ਨੂੰ ਜਾਂਦਾ, ਉਸ ਤੋਂ ਅੰਦਰ ਬਾਹਰ ਨੂੰ ਆਪਾਂ ਆਈਏ ਤੇ ਇਹ ਸਾਹਮਣੇ ਵੇਦ ਚੱਕੀ ਵਾਲੇ ਜਿਹੜੇ ਵੱਜਦੇ ਆ ਉਹ, ਤੇ ਆ ਅੰਦਰਲੇ ਪਾਸੇ ਨੂੰ ਆਪਾਂ ਜਾਈਏ ਜਦੋਂ ਅਰਨੀ ਵਾਲੇ ਦੇ, ਇੱਥੇ ਬਾਬਾ ਖੁਸ਼ਦਿਲ ਸਿਸਟਰ ਲੈਬ ਆ ਜਿਹੜੀ, ਉਹ ਤੁਹਾਨੂੰ ਇਹਨਾਂ ਕੋਲੇ ਜ਼ਰੂਰ ਤੁਸੀਂ ਆਓਗੇ ਤਾਂ ਤੁਹਾਨੂੰ ਮਿਲਣਗੇ, ਨਿਰਾਸ਼ ਨਹੀਂ ਕਰਨਗੇ। ਚਾਹੀਦਾ ਵੀ ਉੱਥੇ ਡਾਕਟਰਾਂ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਜਿਹੜੇ ਪਿੰਡਾਂ 'ਚ ਹੈਗੇ ਆ ਵੀ ਇਸ ਕੁੜੀ ਦੀ ਜਿਹੜੀ ਸਿਸਟਰ ਲੈਬ ਨੂੰ ਰੈਕਮੈਂਡ ਕਰਿਆ ਕਰੋ ਵੀ ਇੱਥੋਂ ਟੈਸਟ ਕਰਾਵੇ ਕਰਾਓ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ।